ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਨੇ ਨਵੇਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀਆਂ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਤਰੀਕ ਹੈਗੀ ਆ ਸਤਾਈ ਅਗਸਤ ਤੇ ਇਹ ਸਤਾਈ ਅਗਸਤ ਦੀ ਵੀਡੀਓ ਆਪਣੀ ਪਹਿਲਾਂ ਦੀ ਵੀਡੀਓ ਬਣਾਈ ਪਈ ਆ ਆਪਣੇ ਕੋਲ ਇਹ। ਤੇ ਉਸ ਦਿਨ ਸੀਗਾ ਜੀ ਆਪਣੇ ਰਾਣਵਾਂ ਪਿੰਡ ਮੇਲਾ, ਜੋਗੀ ਪੀਰ ਜੀ ਦਾ ਮੇਲਾ ਸੀਗਾ ਤੇ ਉੱਥੇ ਗਏ ਸੀਗੇ ਆਪਾਂ ਮੱਥਾ ਟੇਕਣ ਤੇ ਉੱਥੇ ਵੀਡੀਓ ਬਣਾਈ ਸੀਗੀ। ਤੇ ਪਹਿਲਾਂ ਮੇਰੀ ਸਲਾਹ ਨਹੀਂ ਸੀਗੀ ਜਾਣ ਦੀ, ਪਹਿਲਾਂ ਕੰਮ ਕਰ ਕਰਕੇ ਥੱਕ ਕੇ ਫਿਰ ਪੈ ਗਈ। ਫਿਰ ਮੈਨੂੰ ਜ਼ਿਆਦਾ ਇੱਦਾਂ ਲੱਗਿਆ ਵੀ ਨਹੀਂ, ਵੀ ਹਰੇਕ ਸਾਲ ਮੱਥਾ ਟੇਕ ਕੇ ਆਉਂਦੇ, ਚਲੋ ਟੇਕ ਕੇ ਆਉਂਦੇ ਹਾਂ। ਕੁਛ ਰਾਣਵਾਂ ਪਿੰਡ ਦੇ ਵਿੱਚ ਨਾ ਮੇਰੀ ਜਿਹੜੀ ਛੋਟੀ ਭੈਣ ਆ, ਉਹਦੀ ਨਣਦ ਆ ਅਤੇ ਫਿਰ ਮੇਰੀ ਭੈਣ ਉਹਨਾਂ ਨੇ ਵੀ ਆਉਣਾ ਸੀਗਾ ਉੱਧਰੋਂ। ਮੈਨੂੰ ਐਂ ਸੀਗਾ ਚਲੋ ਉੱਥੇ ਉਹਨਾਂ ਨੂੰ ਵੀ ਮਿਲ ਲਾਂਗੇ। ਅਸੀਂ ਇੱਕ ਵਜੇ ਗਏ ਸੀਗੇ ਅਤੇ ਉਦੋਂ ਤੱਕ ਮਤਲਬ ਸਮਾਪਤੀ ਹੋ ਚੁੱਕੀ ਸੀਗੀ ਅਤੇ ਬਸ ਲੋਕ ਜਿਹੜੇ ਰਹਿੰਦੇ ਸੀਗੇ ਉਹੀ ਮੱਥਾ ਟੇਕ ਰਹੇ ਸੀਗੇ, ਬਾਕੀ ਤਾਂ ਸਭ ਨੇ ਟੇਕ ਲਿਆ ਸੀਗਾ। ਅਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਮੀਂਹ ਬਹੁਤ ਜ਼ਿਆਦਾ ਪੈ ਰਹੇ ਨੇ, ਆਲੇ ਦੁਆਲੇ ਪਾਣੀ ਓ ਪਾਣੀ ਹੋਇਆ ਪਿਆ ਹੈ ਨਾ। ਅਤੇ ਇਹ ਇਸ ਮੇਲੇ 'ਤੇ ਵੀ, ਜੋਗੀ ਪੀਰ ਦੇ ਮੇਲੇ 'ਤੇ ਵੀ ਘੋਲ ਹੁੰਦੇ ਹੁੰਦੇ ਆ, ਮਤਲਬ ਬੜੇ ਬੜੇ ਭਲਵਾਨ ਆਉਂਦੇ ਹੁੰਦੇ ਆ, ਜਿਵੇਂ ਕਿ ਹਰਿਆਣੇ ਦੇ ਅਤੇ ਇੱਕ ਜੱਸਾ ਭੱਟੀ ਹੋ ਗਿਆ, ਹੋਰ ਨੇ ਕਈ, ਮੈਂ ਨਾਂ ਭੁੱਲ ਗਈ ਉਹਨਾਂ ਦੇ। ਜਾਂ ਜੀ ਕਈ ਭਲਵਾਨਾਂ ਨੇ ਆਉਣਾ ਸੀਗਾ, ਪਰ ਮੀਂਹ ਜ਼ਿਆਦਾ ਪੈਣ ਕਰਕੇ ਨਾ ਗਰਾਊਂਡ ਦੇ ਵਿੱਚ ਪਾਣੀ ਵਗੈਰਾ ਖੜ੍ਹ ਗਿਆ ਸੀਗਾ। ਤੁਹਾਨੂੰ ਦਿਖਾਇਆ ਹੀ ਆਪਾਂ ਨੇ ਵੀਡੀਓ ਦੇ ਵਿੱਚ ਕਿੰਨਾ ਪਾਣੀ ਚੱਲ ਰਿਹਾ ਸੀ ਨਾ। ਅਤੇ ਪਾਣੀ ਜ਼ਿਆਦਾ ਖੜ੍ਹਨ ਕਰਕੇ ਫਿਰ ਘੋਲ ਕੈਂਸਲ ਹੋ ਗਏ ਸੀਗੇ, ਘੋਲ ਹੋਣੇ ਨਹੀਂ ਸੀਗੇ, ਪਰ ਜਿਹੜੀ ਲੜੀ ਚੱਲਦੀ ਸੀਗੀ ਉਹਦੀ ਸਮਾਪਤੀ ਹੋ ਗਈ ਸੀ ਅਤੇ ਸਾਰਿਆਂ ਨੇ ਮਿੱਟੀ ਵਗੈਰਾ ਕੱਢਦੇ ਹੁੰਦੇ ਹੈ ਨਾ, ਮਿੱਟੀ ਕੱਢ ਲਈ ਸੀਗੀ ਲੋਕਾਂ ਨੇ। ਇੱਥੇ ਜੋਗੀ ਪੀਰ ਦੇ ਮੱਥਾ ਟੇਕ ਕੇ ਮਤਲਬ ਮਿੱਟੀ ਨਿ ਨਿਕਲਦੀ ਆ ਅਤੇ ਉਹ ਤੁਹਾਨੂੰ ਦਿਖਾਉਂਦੇ ਅੱਗੇ ਵੀਡੀਓ ਦੇ ਵਿੱਚ। ਅਤੇ ਇੱਥੇ ਲੈ ਰਹੇ ਸੀਗੇ ਆਪਾਂ ਪ੍ਰਸ਼ਾਦ। ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਏ ਸੀਗੇ ਅਤੇ ਇੱਧਰ ਜੋਗੀ ਪੀਰ ਦੇ ਸਥਾਨ 'ਤੇ ਟੇਕਣਾ ਸੀਗਾ ਅਤੇ ਇੱਥੇ ਫਿਰ ਆਪਾਂ ਨੇ ਪ੍ਰਸ਼ਾਦ ਲੈ ਲਿਆ ਸੀਗਾ। ਅਤੇ ਇਹ ਨਾਲ ਆਪਣੇ ਨਾ ਮੇਰੀ ਜਠਾਣੀ ਅਤੇ ਉਹਦਾ ਮੁੰਡਾ ਸੀਗੇ, ਉਹ ਵੀ ਗਏ ਸੀਗੇ, ਉਹਨਾਂ ਨੇ ਵੀ ਮੱਥਾ ਟੇਕ ਕੇ ਆਉਣਾ ਸੀਗਾ। ਫਿਰ ਉਹ ਸਕੂਟਰੀ 'ਤੇ ਚਲੇ ਗਏ ਸੀ, ਅਸੀਂ ਮੋਟਰਸਾਈਕਲ 'ਤੇ ਚਲੇ ਗਏ ਸੀਗੇ ਤਿੰਨੇ, ਜਸਕਰਨ, ਸਹਿਜ ਅਤੇ ਮੈਂ। ਅਤੇ ਲਓ ਜੀ, ਹੁਣ ਆਪਾਂ ਚੱਲੇ ਹਾਂ ਅੰਦਰ ਮੱਥਾ ਟੇਕਣ। ਅਤੇ ਇੱਥੇ ਦੇਖੋ ਇਹ ਢੋਲ ਵਾਲੇ ਕਿੰਨੇ ਬੈਠੇ ਨੇ, ਬਹੁਤ ਜ਼ਿਆਦਾ ਢੋਲ ਵੱਜ ਰਹੇ ਸੀਗੇ, ਤਾਂ ਹੀ ਫਿਰ ਮੈਂ ਆਵਾਜ਼ ਬੰਦ ਕਰਤੀ। ਬਹੁਤ ਜ਼ਿਆਦਾ ਢੋਲ ਸੀਗੇ, ਸਾਰੇ ਵਜਾ ਰਹੇ ਸੀਗੇ ਇਹ। ਜਦੋਂ ਮਤਲਬ ਅੰਦਰ ਮੱਥਾ ਟੇਕਣ ਜਾਂਦੇ ਨੇ ਸਾਰੇ, ਫਿਰ ਉੱਥੇ ਢੋਲ ਵਜਾਉਂਦੇ ਨੇ। ਬਹੁਤ ਜ਼ਿਆਦਾ ਢੋਲ ਇੱਥੇ ਵੱਜ ਰਹੇ ਸੀ, ਰੌਣਕ ਲੱਗੀ ਪਈ ਸੀ ਪੂਰੀ, ਆਵਾਜ਼ਾਂ ਹੀ ਆਵਾਜ਼ਾਂ ਆ ਰਹੀਆਂ ਦੀ ਸੀਗੀ ਸਾਰੀਆਂ ਪਾਸੇ। ਅਤੇ ਇਹ ਹੈਗੇ ਆ ਜੋਗੀ ਪੀਰ ਦੀ ਮੂਰਤੀ, ਮਤਲਬ ਘੋੜੇ 'ਤੇ ਬਿਠਾਏ ਹੋਏ ਉਹਨਾਂ ਨੇ। ਅਤੇ ਇੱਥੇ ਨਾ ਜਿਹੜੇ ਰਾਣਵਾਂ ਪਿੰਡ ਦੇ ਲੋਕ ਨੇ, ਉਹ ਚੂਰੀ ਨਹੀਂ ਹੁੰਦੀ, ਚੂਰਮਾ ਕਹਿੰਦੇ ਜਿਹਨੂੰ ਰੋਟੀ ਦਾ, ਉਹ ਬਣਾ ਕੇ ਮਤਲਬ ਮੱਥਾ ਟੇਕਦੇ ਨੇ ਸਵੇਰ ਨੂੰ। ਇੱਥੇ ਚੂਰੀ ਚੜ੍ਹੀ ਹੁੰਦੀ ਆ ਅਤੇ ਇਹ ਸਥਾਨ ਆ ਜੋਗੀ ਪੀਰ ਜੀ ਦਾ। ਅਤੇ ਫਿਰ ਉਹ ਚੂਰੀ ਵੰਡਦੇ ਨੇ ਪ੍ਰਸ਼ਾਦ ਦੇ ਵਿੱਚ। ਵੈਸੇ ਤਾਂ ਲੱਡੂ ਵੀ ਹੁੰਦੇ ਨੇ, ਖਿੱਲਾਂ ਵਗੈਰਾ ਵੀ ਹੁੰਦੀਆਂ ਨੇ। ਜਾਂ ਉਹ ਪਿੰਡ ਦੇ, ਰਾਣਵਾਂ ਪਿੰਡ ਦੇ ਸ਼ਾਇਦ ਚੂਰੀ ਚੜ੍ਹਾਉਂਦੇ ਨੇ, ਹੈ ਨਾ। ਚੂਰੀ ਬਹੁਤ ਜ਼ਿਆਦਾ ਹੁੰਦੀ, ਚੂਰੀ ਦਾ ਪ੍ਰਸ਼ਾਦ ਮਿਲ ਰਿਹਾ ਸੀਗਾ, ਬਹੁਤ ਜ਼ਿਆਦਾ ਸਵਾਦ ਸੀਗੀ ਚੂਰੀ। ਅਤੇ ਅਤੇ ਇਸ ਸਥਾਨ 'ਤੇ ਮੱਥਾ ਟੇਕਣ ਤੋਂ ਬਾਅਦ ਫਿਰ ਆਪਾਂ ਬਹਿ ਜਾਂਗੇ ਇੱਥੇ ਅੰਦਰ ਅਤੇ ਇੱਥੇ ਚੌਂਕੀ ਭਰ ਦਾਂਗੇ ਥੋੜ੍ਹਾ ਚਿਰ ਬੈਠ ਕੇ, ਅਤੇ ਉਸ ਤੋਂ ਬਾਅਦ ਫਿਰ ਚੱਲਾਂਗੇ, ਮਿੱਟੀ ਕੱਢਾਂਗੇ ਬਾਹਰ, ਉਹ ਤੁਹਾਨੂੰ ਦਿਖਾਉਂਦੇ ਹਾਂ। ਅਤੇ ਮੀਂਹ ਨੇ ਤਾਂ ਇੰਨਾ ਜ਼ਿਆਦਾ ਪਾਣੀ ਉਹ ਪਾਣੀ ਕਰਿਆ ਪਿਆ, ਬਹੁਤ ਬੁਰਾ ਹਾਲ ਕਰਿਆ ਪਿਆ ਸਾਰੇ ਪਾਸੇ। ਪੰਜਾਬ 'ਚ ਦੇਖ ਲਓ ਕਿੰਨਾ ਬੁਰਾ ਹਾਲ ਆ, ਪਾਣੀ ਉਹ ਪਾਣੀ ਹੋਇਆ ਪਿਆ। ਅਤੇ ਇਹ ਚੱਲ ਰਿਹਾ ਹੈ ਨਾ ਧੂਣਾ, ਧੂਣੇ 'ਤੇ ਘਿਓ ਪਾਉਂਦੇ ਨੇ, ਘਿਓ ਪਾਉਂਦੇ ਨੇ ਇੱਥੇ, ਚੂਰਮਾ ਪਾਉਂਦੇ ਨੇ ਅਤੇ ਧੂਣਾ ਸਵੇਰ ਦਾ ਲੱਗਿਆ ਹੁੰਦਾ ਇਹ, ਸਾਰੇ ਇੱਥੇ ਮੱਥਾ ਟੇਕਦੇ ਨੇ। ਅਤੇ ਦੇਖੋ ਦੁਕਾਨਾਂ ਹੀ ਦੁਕਾਨਾਂ ਲੱਗੀਆਂ ਪਈਆਂ ਨੇ। ਆਪਣੇ ਪਿੰਡ ਇੰਨਾ ਵੱਡਾ ਮੇਲਾ ਨਿੰਗਦਾ ਹੈ ਨਾ, ਕਿੰਨਾ ਜ਼ਿਆਦਾ ਦੁਕਾਨਾਂ ਵਗੈਰਾ ਹੁੰਦੀਆਂ ਨੇ, ਕਿੰਨੀ ਭੀੜ ਹੁੰਦੀ ਆ ਨਾ। ਅਸੀਂ ਉੱਥੋਂ ਮਤਲਬ ਕੁਛ ਨਹੀਂ ਲਿਆ ਹੈਗਾ ਮੇਲੇ 'ਤੇ ਐਤਕੀ, ਕੁਛ ਨਹੀਂ ਲੈ ਹੋਇਆ ਹੈਗਾ। ਅਤੇ ਪਤਾ ਨਹੀਂ ਭੱਜ ਨੱਠ ਜਿਹੀ ਜ਼ਿਆਦਾ ਹੋ ਜਾਂਦੀ ਹੈ, ਥਕੇਵਾਂ ਹੋ ਜਾਂਦਾ ਮੀਂਹ ਦੇ ਵਿੱਚ, ਪਤਾ ਨਹੀਂ ਕੀ ਗੱਲ ਆ। ਇੱਕ ਗਰਮੀ ਜ਼ਿਆਦਾ ਲੱਗਦੀ ਹੁੰਦੀ ਹੈ ਨਾ, ਅਤੇ ਕੰਮ ਕਾਰ ਦੇ ਵਿੱਚ ਥੱਕ ਜਾਂਦੇ ਹਾਂ, ਫਿਰ ਉਸ ਟਾਈਮ ਤਾਂ ਕੁਛ ਨਹੀਂ ਲਿਆ ਹੈਗਾ। ਅਤੇ ਫਿਰ ਅੱਜ ਰਾਣਵਾਂ ਦੇ ਮੇਲੇ ਤੋਂ ਆਪਾਂ ਸਮਾਨ ਲਿਆਏ ਸੀ, ਇੱਕ ਦੋ ਸਮਾਨ ਲੈ ਜਿਹੜੇ ਲੈ ਕੇ ਆਏ ਸੀ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਅੱਗੇ ਵੀ ਕੀ ਕੀ ਲੈ ਕੇ ਆਏ ਆ। ਅਤੇ ਇੱਥੇ ਨਿਕਲਦੀ ਹੈ ਜੀ ਮਿੱਟੀ। ਦੇਖੋ ਇੱਥੇ ਮਿੱਟੀ ਕੱਢ ਕੱਢ ਮਤਲਬ ਢੇਰੀਆਂ ਲਾਈਆਂ ਹੋਈਆਂ ਨੇ ਸਭ ਨੇ, ਅਤੇ ਸਾਰੇ ਇੱਥੇ ਮਿੱਟੀ ਕੱਢ ਗਏ ਸੀਗੇ। ਅਤੇ ਅਸੀਂ ਜਗ੍ਹਾ ਲੱਭ ਰਹੇ ਸੀਗੇ ਵੀ ਕਿੱਥੇ ਕੁ ਮਿੱਟੀ ਕੱਢੀਏ। ਮਿੱਟੀ ਕੱਢੀ ਪਈ ਹੋਈ, ਕੱਢੀ ਹੋਈ ਸੀਗੀ ਸਾਰੇ ਪਾਸੇ। ਫਿਰ ਜਿਸ ਕਾਰਨ ਸਾਨੂੰ ਕਹਿੰਦਾ ਨਾ ਵੀ ਇੱਥੇ ਨੂੰ ਨਿੰਗ ਜਾਂਦੇ ਹਾਂ, ਅੱਗੇ ਵੀ ਦਰਖਤ ਜਿਹਾ ਹੈਗਾ ਛੋਟਾ ਜਿਹਾ, ਅੰਬ ਲੱਗਿਆ ਹੋਇਆ ਸੀ ਪਤਾ ਨਹੀਂ, ਵੀ ਉੱਥੇ ਕੁ ਕੱਢ ਦਿੰਦੇ ਹਾਂ। ਅਤੇ ਫਿਰ ਉੱਥੇ ਲੱਗ ਗਏ ਸੀਗੇ ਅਸੀਂ ਮਿੱਟੀ ਕੱਢਣ, ਇੱਥੇ ਕੱਢਾਂਗੇ ਮਿੱਟੀ।
ਮਿੱਟੀ ਬਣਾ ਢੇਰੀ।
ਜਿਸ ਕਾਰਨ ਉਹ ਪੂਰਾ ਟੋ ਇੱਥੇ ਜਿਸ ਕਾਰਨ ਨਾ ਜਦੋਂ ਮਿੱਟੀ ਕੱਢਦਾ ਸੀ ਪੂਰਾ ਟੋਆ ਪੱਟਣ ਲੱਗਿਆ ਹੋਇਆ ਸੀਗਾ। ਮੈਂ ਉਹਨੂੰ ਕਹਿ ਰਹੀ ਸੀ ਮੈਂ ਵੀ ਇੰਨਾ ਕਿੰਨਾ ਕੁ ਟੋਆ ਪੱਟਣਾ ਵੀ ਸੱਤ ਵਾਰ ਕੱਢ ਦੇ। ਖਾਸਾ ਚਿਰ ਮਿੱਟੀ ਕੱਢੀ ਹੋ ਗਿਆ, ਕੱਢੀ ਹੋ ਗਿਆ, ਅਤੇ ਢੇਰ ਜਿਹਾ ਬਣਾ ਤਾ ਉਹਨੇ ਟੋਆ ਪੱਟ ਪੱਟ ਕੇ। ਅਤੇ ਲਓ ਜੀ ਆ ਗਏ ਸੀਗੇ ਇੱਥੇ ਦੁਕਾਨਾਂ 'ਤੇ। ਮੈਂ ਕਿਹਾ ਚਲੋ ਇੱਕ ਅੱਧਾ ਜਿਹੜਾ ਸਮਾਨ ਲੈਣਾ ਉਹ ਲੈ ਲਈਏ। ਇੱਕ ਤਾਂ ਮੈਂ ਨਾ ਰੁਮਾਲ ਲੈਣਾ ਸੀਗਾ। ਰੁਮਾਲ ਮੈਂ ਜਿੰਨੇ ਮਰਜ਼ੀ ਰੁਮਾਲ ਲੈ ਲਾਂ, ਪਰ ਸਾਡੇ ਘਰ ਦੇ ਵਿੱਚ ਰੁਮਾਲ ਨਹੀਂ ਲੱਭਦੇ ਹੈਗੇ, ਪਤਾ ਨਹੀਂ ਕਿੱਥੇ ਚਲੇ ਜਾਂਦੇ ਆ। ਮੈਂ ਲੈ ਲੈ ਕੇ ਰੱਖੀ ਜਾਂਦੀ ਹਾਂ।
ਜਦੋਂ ਫਿਰ ਸਿਰ ਢੱਕਣਾ ਹੁੰਦਾ, ਇਹਦੇ ਪਾਪਾ ਮੰਗਦਾ ਰਹਿੰਦਾ ਰੁਮਾਲ ਜੇ ਕਿਤੇ ਜਾਣਾ ਹੁੰਦਾ, ਫਿਰ ਉਹ ਲੱਭਦੇ ਹੀ ਨਹੀਂ ਗੇ, ਪਤਾ ਨਹੀਂ ਕਿੱਥੇ ਸੁੱਟ ਦਿੰਦੇ ਨੇ ਬੱਚੇ। ਅਤੇ ਲੈ ਮਤਲਬ ਸਕੂਲ ਵਗੈਰਾ ਨੂੰ ਲੈ ਕੇ ਜਾਂਦੇ ਆ ਜਾਂ ਕਿਤੇ ਹੋਰ ਲੈ ਕੇ ਜਾਂਦੇ ਆ, ਪਤਾ ਨਹੀਂ ਉੱਥੇ ਹੀ ਛੱਡੇ ਆਉਂਦੇ ਨੇ, ਪਰ ਰੁਮਾਲ ਨਹੀਂ ਸਾਡੇ ਮੁੜ ਕੇ ਲੱਭਦਾ ਹੈਗਾ। ਅਤੇ ਇਹ ਰੁਮਾਲ ਇਹਨਾਂ ਨੇ ਆਪਾਂ ਨੂੰ ਤੀਹ ਰੁਪਏ ਦਾ ਦਿੱਤਾ ਸੀਗਾ। ਪਹਿਲਾਂ ਵੀਹ ਰੁਪਏ, ਪੱਚੀ ਰੁਪਏ ਇੱਥੇ ਕੁ ਤੱਕ ਮਿਲ ਜਾਂਦਾ ਸੀ, ਹੁਣ ਤਾਂ ਤੀਹ ਦਾ ਕਰਤਾ ਇਹਨਾਂ ਨੇ ਰੁਮਾਲ ਵੀ। ਅਤੇ ਮੈਂ ਕਿਹਾ ਚਲੋ ਲੈਣਾ ਤਾਂ ਹੈਗਾ, ਇੱਕ ਲੈ ਲਈਏ। ਫਿਰ ਇੱਕ ਲੈ ਕੇ ਲਿਆ ਸੀਗਾ ਸਹਿਜਪ੍ਰੀਤ ਨੇ ਆਪਣੇ ਤੱਖਰਾਂ ਦੇ ਮੇਲੇ ਤੋਂ ਪੰਜਾਹ ਰੁਪਏ ਦਾ ਰੁਮਾਲ, ਉਹ ਛਪਿਆ ਜਿਹਾ ਹੁੰਦਾ ਜਿਹੜਾ, ਉਹ ਪੰਜਾਹ ਦਾ ਰੁਮਾਲ ਦਿੱਤਾ। ਅਤੇ ਉਹਨੇ ਨਾ ਕੀ ਕਰਿਆ, ਸਕੂਲ ਨੂੰ ਲੈ ਗਿਆ। ਸਕੂਲ 'ਚ ਪਤਾ ਨਹੀਂ ਜਿਹੜੇ ਮੁੰਡੇ ਸੀਗੇ, ਕਹਿੰਦੇ ਇਹਦਾ ਮਾਵਾ ਨਹੀਂ ਨਿਕਲਿਆ ਹੋਇਆ ਹੈਗਾ, ਉਹਨਾਂ ਨੇ ਪਾੜਤਾ। ਪੰਜਾਹ ਰੁਪਏ ਦਾ ਰੁਮਾਲ ਖਰਾਬ ਕਰਾ ਲਿਆ ਹੈ ਬੱਚਿਆਂ ਤੋਂ ਅਤੇ ਦੋ ਹਿੱਸੇ ਕਰ ਲਿਆ ਆ। ਫਿਰ ਮੈਂ ਕਿਹਾ ਵੀ ਤੂੰ ਇੰਨਾ ਮਹਿੰਗਾ ਰੁਮਾਲ ਲੈ ਕੇ ਕਾਹਤੇ ਖਰਾਬ ਕਰਿਆ? ਅਤੇ ਕਹਿੰਦਾ ਮੇਰੇ ਆੜੀ ਨੇ ਪਾੜਤਾ, ਕਹਿੰਦਾ ਕਹਿੰਦਾ ਇਹ ਇਹਦਾ ਮਾਵਾ ਨਹੀਂ ਨਿਕਲਿਆ ਹੈਗਾ। ਅਤੇ ਲਓ ਜੀ, ਇੱਥੇ ਆਪਾਂ ਨੇ ਫਿਰ ਉਹ ਇੱਕ ਦੋ ਸਮਾਨ ਹੋਰ ਲੈ ਲਏ ਸੀ। ਫਿਰ ਆਪਾਂ ਨੇ ਲੰਗਰ ਛਕਿਆ ਅਤੇ ਘਰ ਆ ਗਏ ਵਾਪਸ।
ਵਾਪਸ ਮੱਥਾ ਟੇਕ ਲਿਆਂਦਾ ਤੇ ਤੇ ਉੱਥੇ ਲੈ ਕੇ ਆਏ ਪਕੌੜੀਆਂ, ਉੱਥੇ ਲੈ ਕੇ ਆਏ ਜਲੇਬੀਆਂ ਤੇ ਪਕੌੜੇ। ਜ਼ਿਆਦਾ ਨਹੀਂ ਲੈ ਕੇ, ਥੋੜ੍ਹੇ ਥੋੜ੍ਹੇ ਲੈ ਕੇ ਆਏ। ਘਰ ਜਦੋਂ ਆਪਣੇ ਮੇਲਾ ਹੁੰਦਾ ਉਦੋਂ ਇੰਨਾ ਘੁੰਮ ਨਹੀਂ ਹੁੰਦਾ ਹੈਗਾ, ਕੋਈ ਸਮਾਨ ਨਹੀਂ ਲੈ ਹੁੰਦਾ ਹੈਗਾ। ਅੱਜ ਲੈ ਕੇ ਆਈ ਹਾਂ। ਆਪਣੇ ਮੇਲੇ ਦੇ ਵਿੱਚ ਤਾਂ ਉਹ ਹੋ ਜਾਂਦਾ, ਭੂਤਨੀ ਜਿਹੀ ਭੁੱਲ ਜਾਂਦੀ ਹੈ, ਇਕੱਠ ਬਾਹਲਾ ਹੁੰਦਾ। ਤੇ ਅੱਜ ਉੱਥੋਂ ਲੈ ਕੇ ਆਈ ਹਾਂ ਚੱਪਲਾਂ ਚੁੱਪਲਾਂ ਵਗੈਰਾ, ਜਿਹੜਾ ਹੋਰ ਕੁਛ ਸਮਾਨ ਲੈਣੇ ਵਾਲਾ ਸੀਗਾ ਉਹ ਤੁਹਾਨੂੰ ਬਾਅਦ 'ਚ ਦਿਖਾਉਂਦੀ ਹਾਂ। ਆਹ ਲਓ ਜੀ, ਜਲੇਬੀਆਂ ਪਕੌੜੇ ਛਕੋ ਜੀ। ਗਰਮੀ ਗਰਮੀ ਹੋ ਗਈ, ਪੱਖੇ ਦੀ ਹਵਾ ਲੈਂਦੇ ਹਾਂ ਤੇ ਖਾਂਦੇ ਹਾਂ ਪਕੌੜੇ। ਅੱਜ ਚੱਲੀਏ।
ਭਾਈ ਨੇ ਇਹਦੇ ਤਿੰਨ ਜਿੱਪਾਂ ਨੇ ਆ ਦੇ।
ਹਾਂਜੀ, ਆਹ ਸਮਾਨ ਲੈ ਕੇ ਆਏ ਆਪਾਂ। ਜਸਕਰਨ ਦਿਖਾ ਓਏ।
ਦੇਖਿਆ ਅੰਮਾ, ਉਹ ਇਹਦੇ ਵਿੱਚ ਆ ਪੈਸੇ ਪਾਉਣ ਨੂੰ ਵੀ ਆ, ਆ ਵੀ ਆ ਤੇ ਆ ਵੀ ਆ।
ਹੂੰ
ਦੇਖੀ ਉਰੇ ਟੋਫੀ ਟੋਫੀ ਵਾਲੋ ਲੱਗ।
ਹੂੰ ਜਸਕਰਨ ਲੈ ਕੇ ਆਇਆ ਸਾਈਡ ਬੈਗ।
ਦੇਖੋ
ਤੇ
ਤੇ ਗਿਆ।
ਇੱਥੇ ਹੀ ਹੈ। ਕਿਤਾਬਾਂ ਦੇ ਕਿਵੇਂ ਕੱਢ ਕੇ ਰੱਖੀਆਂ ਨੇ ਬੈਗ ਚੋਂ। ਸਾਈਡ ਬੈਗ ਮੇਲੇ ਤੇ ਮੰਗਦਾ ਸੀ, ਮੇਲੇ ਤੇ ਇਹਨੂੰ ਲੈ ਕੇ ਨਹੀਂ ਦਿੱਤਾ, ਅੱਜ ਲੈ ਕੇ ਆਇਆ। ਆ ਬੈਗ ਸਾਰਾ ਵਿਹਲੀ ਕਰਕੇ ਰੱਖ ਲਿਆ ਨੇ।
ਉਹ ਮੰਮਾ ਪੱਗ 'ਚ ਵਧੀਆ ਲੱਗਦਾ ਇਹ ਪਾਇਆ ਹੋਇਆ।
ਤੇ ਮੈਂ ਲੈ ਕੇ ਆਈ ਹਾਂ ਕਿੱਟ। ਤੂੰ ਕੱਪੜੇ ਚੱਕ ਲਿਆ ਹੁਣ ਟਾਈਮ ਮਾਰਨੇ ਨੇ।
ਪੱਗ 'ਚ ਵਧੀਆ ਲੱਗਦਾ ਨਾ,
ਇੱਕ ਲੈ ਕੇ ਆਈ ਹਾਂ ਕਿੱਟ, ਇੱਕ ਕਲਚਰ
ਪੱਗ 'ਚ ਵਧੀਆ ਲੱਗਦਾ ਹੁੰਦਾ।
ਤੇ ਲਿਪਸਟਿਕ ਤੇ ਨੇਲ ਪੇਂਟ ਸੀਗੀ।
ਆ ਤੇ
ਆ ਪਾ ਆ ਪਾਪੇ ਦੇ ਗਿਆ ਪ੍ਰਸ਼ਾਦ, ਪ੍ਰਸ਼ਾਦ ਪਾਪੇ ਦੇ।
ਦੇ ਰੱਖ ਲਵੇ।
ਆ ਬੈਗ ਕਿਨੂੰ ਕਰਤਾ ਇਹ ਕੰਮ।
ਨੇਲ ਪਾਲਿਸ਼ ਲੱਗ ਗਈ ਸੀ। ਉਹ ਕਿੱਥੇ ਦਈ ਨੇਲ ਪੇਂਟ ਕਿੱਥੇ ਆ?
ਏ ਮੈਨੂੰ ਕੀ ਪਤਾ।
ਤੇ
ਲੈ ਸ਼ੀਤਾ ਆ ਦੇ ਨੇ ਰਕੋ ਦੀ ਹੁਣ ਉਹਦਾ ਨੇ ਹੋ ਕਿੱਥੇ ਨਹੀਂ ਜਾਣਾ, ਘਰੇ ਬਹਿ ਜਾ।
ਇੱਕ ਜੁੱਤੀ ਆ ਲੈ ਕੇ ਆਏ ਆਪਾਂ।
ਚੱਲ ਚੱਲ ਸਮਾਨ ਤਾਂ ਉਰੀ ਰੱਖਣਾ ਸਾਰਾ। ਮਮਾ ਹੈਲੀਕਾਪਟਰ, ਹੈਲੀਕਾਪਟਰ ਦਿਖਾ ਦੇ।
ਹੂੰ ਇਹ ਲੈ ਕੇ ਆਏ ਸਲੀਪਰ, ਥੱਲੇ ਰੱਖ ਇਹਨਾਂ ਨੂੰ।
ਚਾਹੋ ਕੋਈ ਹੱਕ ਮਾਰ
ਇਹ ਲੈ ਕੇ ਆਏ ਦੋ ਸੌ ਦੇ।
ਦੇਖੀ ਉਹਦੇ ਹੈਲੀਕਾਪਟਰ ਦਿਖਾ ਦੇ।
ਤੇ ਇੱਕ ਚੱਪਲਾਂ ਜੋੜਾ, ਮੇਰੇ ਚੱਪਲਾਂ ਘਰ ਪਾਉਣ ਵਾਲੀਆਂ ਟੁੱਟ ਗਈਆਂ ਸੀਗੀਆਂ, ਫਿਰ ਅੱਜ ਇੱਕ ਇੱਕ ਇਹ ਲੈ ਕੇ ਆਏ।
ਲਿਪਸਟਿਕ ਕਿੱਥੇ ਹੈ ਲਿਪਸਟਿਕ? ਮੰਮਾ ਮੈਂ ਵੀ ਨਾਲ,
ਕਾਲਾ ਲਫਾਫਾ ਦੇ।
ਅੰਮਾ ਮੈਂ ਵੀ ਨਾਲ ਜਾਣਾ।
ਤੇ
ਮੰਮੀ ਮੈਂ ਵੀ ਨਾਲ ਜਾਣਾ, ਮੰਮੀ ਮੈਂ ਵੀ ਨਾਲ ਜਾਣਾ।
ਇੱਕ ਆਹ ਜਹਾਜ਼ ਲੈ ਕੇ ਆਏ।
ਉਹਦੇ ਰਿਮੋਟ, ਰਿਮੋਟ ਫੜਾਈ, ਰਿਮੋਟ।
ਇਹ ਚਾਰਜ ਹੁੰਦਾ।
ਰਿਮੋਟ ਫੜਾਈ, ਰਿਮੋਟ। ਉਹ ਹੈਲੀਕਾਪਟਰ ਫੜਾ ਕੇ ਤੈਨੂੰ ਡਾ ਕੇ ਦਿਖਾਉਣਾ। ਫੜਾਈ।
ਉਹ ਮੇਰੀ ਲਿਪਸਟਿਕ, ਉਹ ਨੇਲ ਪੇਂਟ ਖੋ ਗਈ। ਨੇਲ ਪੇਂਟ ਕੱਢ ਕਿੱਥੇ?
ਉਹ ਚੱਕਰ ਚੱਕਰ ਹੁਣ ਤਾਂ ਨਹੀਂ ਗਾ ਬੰਦ ਹੈ ਜੋ ਉਹ
ਜੱਸੂ, ਤੇਰੇ ਉਹ ਜਾ ਰਹਿ ਗਈ ਪਰਸ ਚ ਅਜੇ। ਦੇਖ, ਨੇਲ ਪੇਂਟ ਨਿਕਲੀ ਨਹੀਂ। ਭਾਈ ਤੋਂ ਲਈ ਤਾਂ ਸੀਗੀ ਆਪਾਂ ਨੇ।
ਪਾਈ ਆ ਮੈਂ ਇੱਥੇ ਤਾਂ ਪਈ ਸੀ ਹੁਣ ਯਾਰ ਮੰਮਾ।
ਕਿੱਥੇ ਗਈ?
ਤੁਸੀਂ ਵੀ ਹੱਦ ਕਰਦੇ ਹੋ।
ਲੱਭ ਆ ਲੱਭੇ। ਇੱਕ ਆਹ ਨੇਲ ਪੇਂਟ, ਦੋ ਚੀਜ਼ਾਂ।
ਆ ਦੇਖੀ, ਅਨਮੋੜ ਚ ਵੀ ਛੱਲ ਛੁੱਲੇ ਪੈਂਦੇ ਆ। ਆਹ ਦੇ ਛੱਲ ਪੈਂਦੇ ਆ ਅਨਮੋੜ ਚ। ਉਹ ਤੈਂ ਪਾਏ ਨੇ, ਪਾਏ ਨਹੀਂ ਦਿੱਤੇ ਸੀ ਪਾਏ।
ਹੁਣ ਤੂੰ ਕਿੱਧਰ ਦੀ ਤਿਆਰੀ ਖਿੱਚੀ ਆ?
ਮੇਰਾ ਗੰਡੂਆ।
ਕਿਉਂ ਗੰਢੂਆ ਕੀ ਕਰਨਾ ਹੁਣ ਹੈ?
ਮਾਸੀ ਨੇ ਆਉਣਾ।
ਮਾਸੀ ਨੇ ਹਲੇ ਕਿੱਥੇ ਆਉਣਾ?
ਨਾਨੀ ਨੇ ਬੁਲਾਇਆ।
ਮੈਂ ਬੁਲਾਇਆ ਨਾਨੀ ਨੇ। ਦੇਖ, ਜਦ ਹੋ ਜਾਂਦਾ ਤਿਆਰ। ਚਾਰ ਛੁੱਟੀਆਂ ਕੀ ਹੋ ਗਈਆਂ, ਹੁਣ ਉਧਰ ਨੂੰ ਤੁਰ ਪਾ ਫੇਰ।
ਆ ਯੂ ਪੰਡ ਹਾਂ ਬੈਕ।
ਹੁਣ ਲੱਗ ਗਿਆ ਪੈਕਿੰਗ ਕਰਨ।
ਅੰਮਾ ਆ ਦੇਖੀ, ਆ ਗਈ ਆ ਯੂ ਆ ਯੂ। ਇੱਧਰ ਨੂੰ ਲੈ ਕੇ ਇੱਧਰ ਆ।
ਲਓ ਜੀ, ਜਿਸ ਕਰਨ ਉਹਨੇ ਲੈ ਕੇ ਆਏ ਨੇ ਏਰੋਪਲੇਨ ਮੇਲੇ ਤੋਂ, ਉਹ ਤੁਹਾਨੂੰ ਦਿਖਾਉਣੇ, ਚਲਾਉਣ ਲੱਗੇ ਹੋਏ ਨੇ। ਦਿਖਾਉਂਦੇ ਕਿਸ ਤਰ੍ਹਾਂ ਚੱਲਦਾ। ਬੈਕ ਕੈਮਰਾ ਕਰਦੀ ਆ ਮੈਂ।
ਦੱਬ ਕੇ ਰੱਖਿਆ ਲੈ ਆਪਣਾ ਕਰਾਇਆ।
ਉੱਠ ਉੱਠ ਉੱਠ। ਲੱਤ ਕਰੀ ਚੱਲ ਬਸ। ਇਹਨੇ ਆਪ ਬਾਲਾ ਉੱਤੇ ਥੱਲੇ ਜਾਂ ਥੱਲੇ ਨਾਲ ਉਰੇ ਕਰ। ਐਵੇਂ ਬਾਲਾ ਨਾ ਕਰ, ਤੇਰੇ ਬਾਲ ਉੱਤੇ ਨੂੰ ਉੱਡਦਾ।
ਪਾਵਰ ਪਾਵਰ ਦੱਬ ਕੇ ਰੱਖ ਭਰਾਵਾ, ਪਾਵਰ ਦੱਬ ਕੇ ਰੱਖਿਆ ਕਰ।
ਕਿਹੜਾ?
ਤੂੰ ਆਵੜਾ ਤਾਂ ਨਹੀਂ ਦੱਬਦਾ ਪਾਵਰ ਥੱਲੇ ਕਰ।
ਨਾ।
ਚੱਲਦਾ ਨਹੀਂ।
ਦੇਖੀ ਉੱਪਰ।
ਆ ਹੋਰ ਰੁਕਦਾ ਗਿਆ।
ਛੱਡੀ ਨਾ ਤੇ ਕੰਮ ਨਹੀਂ ਬੱਚਾ, ਛੱਡੀ ਨਾ।
ਚੱਲ ਚਲਾ ਦੇ।
ਇਹਨੂੰ ਛੱਡ ਕੇ ਰੱਖਾਂ।
ਓਏ ਓਏ, ਜਾ ਭੱਜ ਕੇ ਜਾ ਕੇ ਚੱਕ ਲੈ।
ਲਓ ਜੀ, ਲਓ ਜੀ, ਉਹਨਾਂ ਦਾ ਜਹਾਜ਼ ਪਰਲੇ ਪਾਸੇ ਚਲੇ ਗਿਆ, ਹੁਣ ਉਧਰੋਂ ਚੱਕ ਕੇ ਲੈ ਕੇ ਆਉਣਗੇ ਜਾ ਕੇ।
ਜਾ ਆਪਾਂ ਟਾਈਮ ਕਰ।
ਤੇ ਉੜ ਗਿਆ,
ਪੌੜੀ ਪੌੜੀ ਉਧਰੋਂ ਮੀਂਹ ਬਣਾ।
ਆ ਕੋਟ ਤੇ ਫੜਾ।
ਪੌੜੀ ਰੱਖ, ਪੌੜੀ ਰੱਖ ਦੇ,
ਜਾ ਕੇ ਚੱਕ ਲਿਓ ਜਾ ਭੱਜੋ। ਬਾਕੀ ਜੀ ਆਪਾਂ ਆਪਣੀ ਵੀਡੀਓ the and ਵੀ ਇੱਥੇ ਕਰਦੇ ਹਾਂ, ਕਿਉਂਕਿ ਜੀ ਮੇਰੇ ਕੱਪੜੇ ਰਹਿ ਗਏ ਸੀਗੇ, ਵਿਚਾਲੇ ਛੱਡ ਗਈ ਸੀਗੀ।
ਪੌੜੀ ਰੱਖ ਲੈ, ਪੌੜੀ ਦੇ ਨਾਲ
ਤੇ ਜਸਕਰਨ ਹੋਣੀ ਕਹਿਣ ਲੱਗੇ ਵੀ ਚੱਲ ਮੇਲੇ ਤੇ ਚੱਲੀਏ, ਵਿਚਾਲੇ ਛੱਡ ਗਈ ਸੀ ਤੇ ਨੇਲ ਪੇਂਟ ਆਪਾਂ ਨੇ ਲਾ ਲਈ
ਉਹ ਇਧਰੋਂ ਪੌੜੀ ਚੱਕ ਕੇ ਪਰਲੀ ਸਾਈਡ ਰੱਖ ਲਈ।
ਉਹ ਛਿਪਕਲੀ ਗਿਰੀ ਆ ਭਰਾਵਾ ਇੱਥੋਂ।
ਤੇ ਉਹ ਲੱਗੀ ਹੋਈਆਂ ਧੋਣ, ਫਿਰ ਧਾਰਾਂ ਦਾ ਟਾਈਮ ਹੋ ਜਾਣਾ ਤੇ ਧੋ ਤਾਂ ਇੱਕ ਦੋ ਵਾਰ ਦੇ ਰਹਿੰਦੇ ਨੇ ਬਸ।
ਲੈਂਡ ਕਰਾ ਦੇ ਉਧਰ ਇੰਨੇ ਮੈਂ ਲੈਂਡ ਕਰਾਇਆ ਸੀ।
ਆਵਾ ਨਹੀਂ ਚਾਹੀਦਾ।
ਬਾਕੀ ਜੀ ਆਪਾਂ ਆਪਣੀ ਵੀਡੀਓ the and ਵੀ ਇੱਥੇ ਕਰਦੇ ਹਾਂ, ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।